ਹੈਲੋ ਹਾਂ ਦੀਸਤਾ ਨ ਮੇਰੇ ਬਲੱਸਾ ਤੇ ਸੜਿਆ ਕਲ ਆਪਣੇ ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਉਮਿਕਾ ਜੀ ਕੇ ਤੁਸੀਂ ਸਾਰੇ ਜਿੰਨੇ ਕੀ ਆਪ ਨੂੰ ਇਹ ਦੇਖੋ ਸਰਦੀਆਂ ਸਟਾਰਟ ਹੋ ਗਈਆਂ ਨੇ ਸਰਦੀਆਂ ਦੇ ਵਿੱਚ ਨਾ ਸਾਰਿਆਂ ਦੇ ਹੱਡ ਗੋਡੇ ਸਰੀਰ ਦੇ ਵਿੱਚ ਦਰਦ ਰਹਿਣਾ ਨਾ ਜਦੋਂ ਸ਼ਾਮ ਨੂੰ ਸੌਣੇ ਆ ਉਦੋਂ ਵੀ ਤੀਨ ਹੁੰਦੀ ਹੈ ਜਦੋਂ ਸਵੇਰੇ ਉੱਠਦੇ ਆ ਨਾ ਉਦੋਂ ਵੀ ਸਾਰਾ ਸਰੀਰ ਦਰਦ ਕਰਿਆ ਹੁੰਦਾ ਖਾਸ ਤੌਰ ਤੇ ਲੜਕੀਆਂ ਭੈਣਾਂ ਨੂੰ ਇਹ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਉਹਦੇ ਵਾਸਤੇ ਆਪਾਂ ਕੀ ਕਰਨਾ ਹੈ ਆਓ ਤੁਹਾਨੂੰ ਦਿਖਾਣਾ ਤੁਸੀਂ ਕਹੋਗੇ ਵੀ ਦੀਦੀ ਅੱਜ ਕੀ ਸੇਲ ਲਾਈ ਬੈਠੀ ਹੈ ਨਾ ਉਹਦੇ ਆਪਾਂ ਕੀ ਫਿਲਰ ਰੱਖਿਆ ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਜਿਹੜੀ ਚੀਜ਼ਾਂ ਲੈਣੀਆਂ ਨੇ ਮੈਂ ਤੁਹਾਨੂੰ ਉਹ ਦਿਖਾਉਂਗੀ ਕਿਉਂਕਿ ਪਹਿਲਾਂ ਵੀ ਮੈਂ ਤੁਹਾਨੂੰ ਕਈ ਵਾਰੀ ਦੱਸੀ ਹੈ ਇਹ ਚੀਜ਼ ਕਿ ਜਦੋਂ ਆਪਣੇ ਨਾ ਸਰੀਰ ਦੇ ਵਿੱਚ ਕਿਤੇ ਵੀ ਦਰਦਾਂ ਹੁੰਦੀਆਂ ਨੇ ਇਹ ਸਟਾਰਟਿੰਗ ਹੁੰਦਾ ਹੈਗਾ ਮਨ ਲੱਕੀ ਗੱਟੀਆਂ ਵਗੈਰਾ ਦਾ ਜੂਰੀਏ ਦਾ ਨਾ ਉਸ ਤੋਂ ਬਾਅਦ ਫਿਰ ਤੁਹਾਡੇ ਜੂਰੀਆ ਵਧਣ ਲੱਗ ਜਾਂਦੇ ਜੂਰੀਏ ਤੋਂ ਫਿਰ ਤੁਹਾਡਾ ਈਆਰ ਫੈਕਟਰ ਹੋ ਜਾਂਦਾ ਹੈ ਨਾ ਫਿਰ ਗੱਟੀਆਂ ਮਨ ਲੱਕੀ ਅੱਗੇ ਦਰਦਾਂ ਮੰਜੇ ਤੇ ਪੈਣ ਦਾ ਹੀ ਕੰਮ ਹੋ ਜਾਂਦਾ ਹੈ ਹੁਣ ਜਿਹਨੂੰ ਵੀ ਦੇਖੋ ਹਰ ਇੱਕ ਦੇ ਗੋਡੇ ਦਰਦ ਕਰਦੇ ਆ ਹਰ ਇੱਕ ਦੇ ਬੈਲਟ ਲੱਗੀ ਹੋਈ ਹੈ ਨਾ ਅੱਜ ਜਿਹੜੀ ਮੈਂ ਚੀਜ਼ ਤੁਹਾਨੂੰ ਦੱਸੂਗੀ ਬਿਲਕੁਲ ਆਸਾਨ ਤਰੀਕੇ ਨਾਲ ਤੁਹਾਨੂੰ ਬਣਾ ਕੇ ਦਿਖਾਉਂਗੀ ਕਿਉਂਕਿ ਰੈਸਪੀ ਤਾਂ ਮੈਂ ਪਹਿਲਾਂ ਵੀ ਦੱਸੀ ਹੈ ਪਰ ਕਈ ਭੈਣਾਂ ਨੂੰ ਨਾ ਹੋ ਜਾਂਦਾ ਵੀ ਕੀ ਨਹੀਂ ਬਣਦੀ ਹੈ ਕੀ ਗੱਲ ਬਾਤ ਹੈਗੀ ਤਾਂ ਸਭ ਤੋਂ ਪਹਿਲਾਂ ਆਪਣੀ ਕੀ ਲੈਂਦੇ ਆ 100 ਕ ਗ੍ਰਾਮ ਆਪਾਂ ਨਹੀਂ ਲੈਂਦੇ ਨੇ ਪੁੰਨੇ ਹੋਏ ਸੋਲੇ ਤੁਸੀਂ ਸੋਲੀਆਂ ਲੈ ਨਹੀਂ ਸਕਦੇ ਹੋ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਪਰ ਇਹ ਸਰਦੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਨੇ ਸੋਲੀਆਂ ਦੇ ਵਿੱਚ ਨਾ ਬਹੁਤ ਜ਼ਿਆਦਾ ਮੈਂ ਕਿ ਬੇਸਣ ਤੋਂ ਹੀ ਹੈ ਨਾ ਆਪਾਂ ਸਰਦੀਆਂ ਦੇ ਵਿੱਚ ਖਾਂਸੀ ਜ਼ੁਕਾਮ ਨਾਜ਼ਲੇ ਤੋਂ ਨਾ ਅਕਸਰ ਖਾਂਦੇ ਆ ਜਿਹੜਾ ਕਹਿੰਦੇ ਸੋਲੀਆਂ ਨੂੰ ਭੁੱਜੇ ਹੋਈ ਸੋਲੀਆਂ ਨੂੰ ਗੁੜ ਦੇ ਨਾਲ ਖਾਂਦੇ ਨਾ ਉਹਦੇ ਵਿੱਚ ਬੜਾਪਾ ਵੀ ਬਹੁਤ ਘਟ ਆਉਂਦਾ ਹੈ ਨਾ ਇਹ ਬਹੁਤ ਜ਼ਿਆਦਾ ਨਾ ਐਂਟੀਬਾਇਟਿਕ ਦੀ ਤਰ੍ਹਾਂ ਹੀ ਕੰਮ ਕਰਦਾ ਹੈਗਾ ਤੇ ਦੂਜੀ ਚੀਜ਼ ਆਪਾਂ ਨਹੀਂ ਲੈਂਦੀ ਹੈਗੀ ਜਿਹੜੇ ਬਦਾਮ ਨੇ ਹਨਾ ਬਦਾਮਾਂ ਨੂੰ ਦੇਖੋ ਸ਼ਾਮ ਨੂੰ ਭਿਉ ਕੇ ਖਾ ਲਓ ਤੁਸੀਂ ਇਦਾਂ ਹੀ ਖਾ ਲਓ ਇਹਦੇ ਵਿੱਚ ਨਾ ਇੰਨੀ ਜ਼ਿਆਦਾ ਤਾਕਤ ਵਿਟਾਮਿਨਸ ਹੁੰਦੇ ਨੇ ਜਿਹੜੇ ਕਿ ਤੁਹਾਡੀ ਬਾਡੀ ਵਾਸਤੇ ਬਹੁਤ ਹੀ ਜ਼ਿਆਦਾ ਦਰੂਜ਼ ਨੇ ਤੇ ਜਿਹੜੀ ਆਪਣੀ ਹੈ ਨਾ ਸਰੀਰ ਦੇ ਵਿੱਚ ਤੇਲ ਦੀ ਕਮੀ ਹੋ ਰਹੀ ਹੈ ਜਿਕੇ ਆਪਾਂ ਕਹਿੰਦੇ ਗ੍ਰੀਸ ਖਤਮ ਹੋ ਗਿਆ ਹੱਡਾ-ਕੋਡੇ ਕੜਕੜ ਦੀ ਆਵਾਜ਼ ਆਉਂਦੀ ਹੈ ਆਪਣੀ ਨਖਰਾਕ ਜਿਹੜੀ ਉਹ ਬਿਲਕੁਲ ਬੇਕਾਰ ਹੋ ਚੁੱਕੀ ਹੈ ਕਿਉਂਕਿ ਕਿਸੇ ਵੀ ਖਾਣਕ ਦੇ ਵਿੱਚ ਕੋਈ ਵੀ ਤਾਕਤ ਨਹੀਂ ਹੈਗੀ ਤੇ ਤੁਸੀਂ ਹਨਾ ਇਹ 100-100 ਗ੍ਰਾਮ ਵੀ ਲੈ ਸਕਦੇ ਹੋ 2-200 ਗ੍ਰਾਮ ਵੀ ਲੈ ਸਕਦੇ ਹੋ 500 ਗ੍ਰਾਮ ਵੀ ਲੈ ਸਕਦੇ ਹੋ 1 ਕਜੀ ਵੀ ਲੈ ਸਕਦੇ ਹੋ ਤੁਸੀਂ ਆਪਣੀ ਹਨਾ ਇੱਛਾ ਅਨੁਸਾਰ ਲੈ ਸਕਦੇ ਹੋ ਤੇ ਆਪਾਂ ਨੇ 100 ਗ੍ਰਾਮ ਹੀ ਸੌਗੀ ਲੈਤੀ ਜਿਹਨੂੰ ਆਪਾਂ ਦਾਖਾਂ ਕਹਿ ਦਿੰਦੇ ਹਾਂਗੇ ਤੇ ਉਹਨੇ ਕੀ ਆਪਾਂ ਨੇ ਲੈਤੀ ਨੇ ਕਾਜੂ ਕੋਈ ਚੀਜ਼ ਤੁਸੀਂ ਨਹੀਂ ਪਾਉਣੀ ਚਾਹਤੇ ਸਕਿਪ ਵੀ ਕਰ ਸਕਦੇ ਹੋ ਬਦਾਮਾਂ ਦੀ ਜਗ੍ਹਾ ਤੁਸੀਂ ਅਕਰੋਟ ਵੀ ਪਾ ਸਕਦੇ ਹੋ ਕਿਉਂਕਿ ਅਕਰੋਟ ਦਰਦਾਂ ਨੂੰ ਬਹੁਤ ਹੀ ਜ਼ਿਆਦਾ ਫਾਇਦੇਮੰਦ ਨੇਗੇ ਤੇ ਅਖਰੋਟ ਮੈਂ ਭੁੱਲ ਗਈ ਲਿਆਉਣੇ ਹਨ ਜਦੋਂ ਮੈਂ ਸਮਾਨ ਦੇ ਵਿੱਚ ਦੇਖਿਆ ਕਿ ਉਹਦੀ ਜਗ੍ਹਾ ਤੇ ਮੈਂ ਬਦਾਮ ਪਾ ਰਹੀ ਹਾਂ ਤੇ ਅਗਲੀ ਚੀਜ਼ ਹੈ ਕੀ ਇਹ ਮੱਗ ਚ ਨੇ ਤੁਸੀਂ ਖੀਰੇ ਦੇ ਵੀ ਲੈ ਸਕਦੇ ਹੋ ਤਰਬੂਜ ਦੇ ਵੀ ਬਹੁਤ ਤਰ੍ਹਾਂ ਦੇ ਮਗਜ ਆਉਂਦੇ ਨੇ ਤੁਸੀਂ ਕੋਈ ਵੀ ਲੈ ਜਾ ਸਕਦੇ ਹੋ ਤੇ ਉਹਨੀਆਂ ਮਾਤਰਾ ਦੇ ਵਿੱਚ ਆਪਾਂ ਨੇ ਲੈਤੀ ਖਸ ਖਸ ਹਨ ਇਹ ਆਪਾਂ ਨੇ ਲੈਤੇ ਨੇ ਵਾਈਟ ਤਿਲ ਇਹ ਵੀ ਆਪਾਂ ਨੇ ਹਨਾ 200 ਗ੍ਰਾਮ ਦੇ ਕਰੀਬ ਲੈਤੇ ਨਿਗੇ ਇੱਕ ਜਿਹੜੇ ਬਿਲਕੁਲ ਬਲੈਕ ਤਿਲ ਹੁੰਦੇ ਨੇ ਹਨਾ ਉਹਨਾਂ ਦੀ ਮੈਂ ਤੁਹਾਨੂੰ ਅਲੱਗ ਰੈਸਪੀ ਦੱਸੂਗੀ ਉਹ ਅਲੱਗ ਵਰਤੇ ਜਾਂਦੇ ਨੇ ਪਰ ਜਿਹੜੀ ਤੁਸੀਂ ਨੇ ਹੈ ਨਾ ਇਹ ਅਲਸੀ ਦੀ ਆਪਾਂ ਪਿੰਨੀਆਂ ਬਣਾ ਰਹੇ ਹਾਂ ਅੱਜ ਇਹਦੇ ਵਾਸਤੇ ਤੁਸੀਂ ਨੇ ਵਾਈਟ ਤਿਲ ਹੀ ਲੈਣੇ ਨੇ ਕੱਲੀ ਅਲਸੀ ਦੀ ਵੀ ਬਣਾ ਸਕਦੇ ਪਰ ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਪਾਉਂਗੇ ਤਾਂ ਇਹ ਤੁਹਾਡੇ ਸਰੀਰ ਨੂੰ ਇੱਕ ਲੋਹੇ ਦੀ ਤਰ੍ਹਾਂ ਹੈ ਨਾ ਮਜ਼ਬੂਤ ਬਣਾ ਦੇਣਗੇ ਕਿਉਂਕਿ ਸਾਰੀਆਂ ਚੀਜ਼ਾਂ ਦੇ ਵਿੱਚ ਤੇਲ ਵਿਟਾਮਿਨ ਡੀ ਵੀ 12 ਲਗ ਮਨ ਕੇ ਆਇਰਨ ਆ ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੈ ਨਾ ਤਿਲਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਪਾਈ ਜਾਂਦੀ ਹੈ ਤੇ ਜਿਹੜਾ ਮੇਨ ਚੀਜ਼ ਆਪਣੀ ਉਹ ਹੈਗੀ ਅਲਸੀ ਦੇਖੋ ਇਹ ਆਲਸੀ ਦੇ ਇਸ ਤਰੀਕੇ ਇਹਦੇ ਬੀਜ ਹੁੰਦੇ ਆ ਇਹ ਨੂੰ ਮੈਂ ਤੁਹਾਨੂੰ ਹੁਣ ਪ੍ਰੋਪਰ ਦਿਖਾਵਾਂਗੀ ਕਿ ਮੈਂ ਕਿਸ ਤਰੀਕੇ ਨਾਲ ਇਹਨਾਂ ਨੂੰ ਬਣਾਉਣਾ ਕਿਸ ਤਰੀਕੇ ਦੇ ਨਾਲ ਆਪਾਂ ਨੇ ਇਹਨੂੰ ਵਰਤਣਾ ਕਿਸ ਤਰੀਕੇ ਨਾਲ ਤੁਸੀਂ ਇਹਨੂੰ ਖਾਣਾ ਤੇ ਅਗਲੀ ਚੀਜ਼ ਆਪਾਂ ਨੇ ਲਵਾਂਗੇ ਗੁੜ ਤੁਸੀਂ ਇਹਦੇ ਵਿੱਚ ਨਾ ਪਰਾਣਾ ਗੁੜ ਵੀ ਲੈ ਸਕਦੇ ਹੋ ਤੇ ਖੰਜੂਰ ਵੀ ਪਾ ਸਕਦੇ ਹੋ ਕਈ ਭੈਣ ਭਰਾ ਮੈਨੂੰ ਪੁੱਛਣਗੇ ਦੀਦੀ ਅਸੀਂ ਹੈ ਨਾ ਮਿਸਰੀ ਪਾ ਲਈਏ ਜਾਂ ਚੀਨੀ ਪਾ ਲਈਏ ਦੇਖੋ ਮਿਸਰੀ ਚੀਨੀ ਸ਼ੱਕਰ ਦਾ ਇਹਦੇ ਵਿੱਚ ਕੋਈ ਮੇਲ ਨਹੀਂ ਹੈਗਾ ਇਹ ਕਿੰਨੇ ਚੀਜ਼ਾਂ ਤੁਸੀਂ ਬਿਲਕੁਲ ਵੀ ਨਹੀਂ ਪਾਉਣੀਆਂ ਪਾਉਣਾ ਤਾਂ ਸਿਰਫ ਗੁੜ ਜਾਂ ਖੰਜੂਰ ਕਿਉਂਕਿ ਗੁੜ ਦੇ ਨਾਲ ਜਿਹੜੀ ਚੀਜ਼ ਦੇ ਹੁੰਦੀ ਹੈ ਜਿਵੇਂ ਪਹਿਲਾਂ ਦੱਸਿਆ ਮੈਂ ਤੁਹਾਨੂੰ ਜਿਹੜੇ ਸੋਲੇ ਨੇ ਚਣੇ ਜਿਹਨੂੰ ਆਪਾਂ ਕਹਿੰਦੇ ਨਾ ਤੁਸੀਂ ਇਹਨਾਂ ਨੂੰ ਕੱਦਿਆਂ ਨੂੰ ਵੀ ਗੁੜ ਨਾਲ ਖਾਈ ਜਾਵੋਗੇ ਤਾਂ ਵੀ ਤੁਹਾਡੇ ਬੜਾ ਫਾਇਦਾ ਨਹੀਂ ਹੋਣਾ ਜਿਹੜੇ ਆਪਣੇ ਮੁਖ ਨਾਲ ਥੁਰੜੀਆਂ ਪੈ ਜਾਂਦੀਆਂ ਨੇ ਬਹੁਤ ਜਲਦੀ 10 10 12 12 ਸਾਲ ਦੇ ਬੱਚੇ ਕਹੀ ਜਾਂਦੇ ਸਾਡੇ ਹੱਡ ਕੋੜ ਦੁਖਦੇ ਆ ਦਿਮਾਗ ਕਮਜ਼ੋਰ ਹੈ ਨਾ ਬੱਚਿਆਂ ਦਾ ਬਹੁਤ ਜ਼ਿਆਦਾ ਇਦਾਂ ਦੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਪੇਰੈਂਟਸ ਵੀ ਦੁਖੀ ਨੇ ਖਾਸ ਕਰਕੇ ਮੇਰੀਆਂ ਭੈਣਾਂ ਜਿਨ੍ਹਾਂ ਦਾ ਕ ਬੋਡੇ ਦਰਦ ਸਰੀਰ ਤੱਕੇ ਤੱਕੇ ਨਾਲ ਉਹਨਾਂ ਵਾਸਤੇ ਦਾ ਇੱਕ ਰਾਮ ਬਾਣੀਕ ਦਵਾਈ ਲਵਾ ਲੋਣਾ ਇਹ ਕਿ ਜਿਹੜੀ ਆਪਾਂ ਹਨਾ ਫੁੱਲ ਮਖਾਣੇ ਹੁੰਦੇ ਨੇ ਉਹ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਪਰ ਨਹੀਂ ਪਾਓਗੇ ਤਾਂ ਜਾਦਾ ਵਧੀਆ ਹਨਾ ਪਾ ਲਓਗੇ ਤਾਂ ਉਹਦੇ ਵਿੱਚ ਵੀ ਦੇਖੋ ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੀ ਹੈ ਤਾਂ ਪਾ ਲਓਗੇ ਕੋਈ ਨੁਕਸਾਨ ਵੀ ਨਹੀਂ ਨਹੀਂ ਪਾਓਗੇ ਤਾਂ ਕੋਈ ਹੋਵੇ ਨਹੀਂ ਫਾਇਦੇ ਹੈਗਾ ਤੁਹਾਨੂੰ ਤੇ ਹੁਣ ਆਪਾਂ ਇਹਨੂੰ ਸਾਰੀ ਰੈਸਪੀਨ ਤਿਆਰ ਕਿਵੇਂ ਕਰਾਂਗੇ ਆਓ ਮੈਂ ਤੁਹਾਨੂੰ ਸਾਰੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਹਾਂਜੀ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਆਸੀ ਹੈ ਜਿਹੜੀ ਇਹਨੂੰ ਹਨਾ ਬਿਨਾ ਘਿਓ ਵਗੈਰਾ ਕੁਝ ਨਹੀਂ ਪਾਉਣਾ ਇਨੋਂ ਬਾਅਦ ਇਸੇ ਤਰੀਕੇ ਨਾਲ ਰੋਸਟ ਕਰਾਂਗੇ ਹਲਕਾ ਜਿਹਾ ਰੋਸਟ ਕਰਾਂਗੇ ਜ਼ਿਆਦਾ ਹਨਾ ਹਾਈ ਫਲੇਮ ਤੇ ਨੂੰ ਮਚਾ ਨਹੀਂ ਲੈਣਾ ਆਪਾਂ ਨੇ ਬਿਲਕੁਲ ਹਲਕਾ ਹਲਕਾ ਰੋਸਟ ਕਰਾਂਗੇ ਆਪਾਂ ਅਗਰ ਤੁਸੀਂ ਗੈਸ ਤੇ ਬਣਾ ਰਿਓ ਰਹਿਓ ਤਾਂ ਤੁਸੀਂ ਇਹਦੀ ਫਲੇਮ ਥੋੜੀ ਜਿਹਾ ਨਾ ਲੋ ਕਰ ਦੇਣੀ ਥੈਂਕ ਯੂ ਫੋਰ ਯੂ ਦਿਸ ਆਰ ਕੁੱਕਰ ਕੇਕਿੰਗ ਡਿਸ਼ ਤੇ ਇਹ ਚੀਜ਼ਾਂ ਜਿਹੜੀਆਂ ਨਾ ਬਣਾ ਰਹੇ ਆਪਾਂ ਇਸ ਸਰਦੀਆਂ ਵਿੱਚ ਵੀ ਖਾਦੇ ਜੇ ਨੇ ਕਿਉਂਕਿ ਜਦੋਂ ਮੈਨੂੰ ਗਰਮੀਆਂ ਦੇ ਵਿੱਚ ਲਾਈਵ ਹੁੰਦੀ ਸੀ ਤਾਂ ਤੁਸੀਂ ਪੁੱਛਦੇ ਹੁੰਦੇ ਸੀਗੇ ਤਾਂ ਮੈਂ ਅਕਸਰ ਤੁਹਾਨੂੰ ਕਹਿੰਦੀ ਸੀ ਵੀ ਹਜੇ ਕੋਈ ਵੀ ਚੀਜ਼ ਜਿਵੇਂ ਕਿ ਮੋਟਾਪਾ ਘੱਟ ਕਰਨ ਵਾਲੀਆਂ ਚੀਜ਼ਾਂ ਨੇ ਉਹ ਵੀ ਤੁਸੀਂ ਹਜੇ ਨਾ ਖਾਓ ਕਿਉਂਕਿ ਗਰਮੀਆਂ ਦੇ ਵਿੱਚ ਗਰਮ ਚੀਜ਼ਾਂ ਖਾਣ ਨਾਲ ਤੁਹਾਡੀ ਸਿਹਤਨਾ ਖਰਾਬ ਹੋ ਜਾਂਦੀ ਹੈ। ਦੇਖੋ ਬਰਕਰ ਪੀ ਜੇ ਨੂਡਲਸ ਇਹਨਾਂ ਨੂੰ ਛੱਡ ਕੇ ਅਗਰ ਤੁਸੀਂ ਹੈਲਦੀ ਚੀਜ਼ਾਂ ਖਾਓਗੇ ਤਾਂ ਜ਼ਿਆਦਾ ਫਾਇਦਾ ਹੋਵੇਗਾ। ਆਪਣਾ ਦੂਸਰਾ ਚੈਨਲ ਕਿਰਨ ਕੁਕਿੰਗ ਐਂਡ ਸਟਿਚਿੰਗ ਤੇ ਮੈਂ ਹਰ ਇੱਕ ਵੀਡੀਓ ਤੁਹਾਡੇ ਲਈ ਅਪਲੋਡ ਕਰਾਂਗੀ। ਤੇ ਇੱਕ ਹੋਰ ਚੈਨਲ ਹੈ ਸਾਡਾ ਮੈਂ ਬੇਟੇ ਨੇ ਵੀ ਬਣਾਇਆ ਨਾਲ ਤੇ ਉਹ ਹੈਗਾ ਆਪਣਾ ਮੋਟੀਵੇਸ਼ਨ ਤੇ ਨੌਲੇਜ ਵਾਲੀਆਂ ਵੀਡੀਓ ਜਿਹੜਾ ਕਿ YouTube ਵਾਲੀ ਤੁਹਾਨੂੰ ਦੱਸਾਂਗੇ YouTubeਰ ਤੇ ਤੁਸੀਂ ਕਿਵੇਂ ਕਾਮਯਾਬ ਹੋ ਸਕਦੇ ਹੋ ਪਲੀਜ਼ ਦੋਨੋਂ ਚੈਨਲ ਸਬਸਕ੍ਰਾਈਬ ਕਰ ਲੈਣਾ ਤੇ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ ਤੇ ਆਓ ਆਪਾਂ ਇਹਨੂੰ ਹੁਣ ਰੋਸਟ ਕਰਦੇ ਹਾਂ ਸਾਰੀਆਂ ਚੀਜ਼ਾਂ ਨੂੰ ਹਾਂਜੀ ਤੇ ਆਪਣੀ ਆਲਸੀ ਹੈ ਜਿਹੜੀ ਉਹ ਭੁੱਜ ਚੁੱਕੀ ਹੈਗੀ ਤੇ ਇਹ ਪੈਪਰ ਆ ਹਨਾ ਪੁੱਛਣਗੇ ਕਿ ਆਲਸੀ ਤਾਂ ਆਪ ਨੂੰ ਪਤਾ ਕਿਵੇਂ ਲੱਗੂਗਾ ਵੀ ਭੁੱਜ ਚੁੱਕੀ ਹੈਗੀ ਇਹਦੇ ਵਿੱਚੋਂ ਨਾ ਪਟੱਕਾ ਪਟੱਕ ਦੀ ਆਵਾਜ਼ ਆਊਗੀ ਤੁਹਾਨੂੰ ਤੇ ਥੋੜੀ ਜਿਹੀ ਇੱਕ ਦੋ ਬੀਜ ਤੁਸੀਂ ਨਾ ਆਪਣੇ ਮੂੰਹ ਦੇ ਵਿੱਚ ਪਾ ਕੇ ਦੇਖ ਲਿਓ ਤੇ ਤੁਹਾਨੂੰ ਟੇਸਟ ਆਊਗਾ ਜਿਵੇਂ ਕਿ ਸੋਲੇ ਭੁੰਨੇ ਹੁੰਦੇ ਆ ਨਾ ਓਦਾਂ ਦਾ ਹੁਣ ਆਪਾਂ ਤੇਲ ਪਾ ਲਈਨੇ ਤਿਲਾਂ ਨੂੰ ਵੀ ਆਪਾਂ ਹਲਕਾ ਜਿਹਾ ਬਰਾਊਨ ਕਰਾਂਗੇ ਬਸ ਇਹਦੇ ਵਿੱਚ ਮੈਂ ਕਿਉਂ ਬਿਲਕੁਲ ਵੀ ਯੂਜ਼ ਨਹੀਂ ਕੀਤਾ ਹਜੇ ਤੱਕ ਕਿਉਂ ਆਪਾਂ ਪਾਵਾਂਗੇ ਪਰ ਇੱਕ ਦੋ ਸਕੂਨ ਹੀ ਪਾਵਾਂਗੇ ਉਹ ਕਿਸ ਚੀਜ਼ ਦੇ ਵਿੱਚ ਪਾਵਾਂਗੇ ਉਹ ਮੈਂ ਤੁਹਾਨੂੰ ਦੱਸਦੀ ਆਂਗੀ ਬਸ ਇਹਨੂੰ ਵੀ ਆਪਾਂ ਹਲਕਾ ਜਿਹਾ ਰੋਸਟ ਕਰ ਲੈਣਾ ਹੈਗਾ ਇਹ ਉਹ ਕੱਢ ਲਈ ਹੈਗੀ ਤੇ ਹੁਣ ਆਪਣੇ ਤੇਲਾ ਨੂੰ ਵੀ ਰੋਸਟ ਕਰ ਲਿਆ ਹੈਗਾ ਦੇਖੋ ਕਿੰਨੇ ਸੋਹਣੇ ਰੋਸਟ ਕੀਤੇ ਨੇ ਬਰਮਚਾਉਣੇ ਨਹੀਂ ਲਏਗੇ ਬਸ ਬਿਲਕੁਲ ਹੈ ਨਾ ਹਲਕੇ ਹਲਕੇ ਬਰਾਊਨ ਜੇ ਕਰਨੇ ਆਂ ਤੇ ਹੁਣ ਜਿਹੜੀ ਆਪਣੀ ਖਸ ਖਸ ਹੈਗੀ ਆਪਾਂ ਉਹਨੂੰ ਵੀ ਰੋਸਟ ਕਰ ਲਾਂਗੇ ਇਹਨੂੰ ਵੀ ਪਹਾਲੀ ਬਰਾਊਨ ਜੀ ਰੋਸਟ ਕਰਨੀ ਹੈ ਬਲੈਕ ਨਹੀਂ ਕਰਨੀ ਹੈਗੀ ਕੋਈ ਘਿਓ ਨਹੀਂ ਪਾਉਣਾ ਹੈਗਾ ਬਸ ਇਸ ਤਰੀਕੇ ਦੇ ਨਾਲ ਹੀ ਤੁਸੀਂ ਇਹਨੂੰ ਹਲਾਉਂਦੇ ਹੋਏ ਹਲਕੀ ਹਲਕੀ ਅੱਗ ਤੇ ਭੁੰਨ ਲੈਣਾ ਹੈ ਆਮਾਨੀ ਥੋੜਾ ਜਿਹਾ ਦੇਸੀ ਘਿਓ ਇਹ ਕਿ ਉਹ ਵੀ ਆਪਣੇ ਹਨਾ ਘਰ ਦੇ ਹੀ ਹੈ ਕਿ ਬਿਲਕੁਲ ਪਿਓਰ ਬਣਾਇਆ ਹੋਇਆ ਹੈ ਆਪਣਾ ਮੁੱਲ ਦਾ ਨਹੀਂ ਹੈਗਾ ਕਿਉਂਕਿ ਮੁੱਲ ਦੇ ਤਾਂ ਉਹਨੂੰ ਪਤਾ ਹੀ ਵੀ ਅੱਜ ਕੱਲ੍ਹ ਇਹਨਾਂ achar ਵੀ ਕੈਮੀਕਲ ਬਹੁਤ ਜ਼ਿਆਦਾ ਮਿਲਾਵਟ ਹੋ ਰਹੀ ਹੈਗੀ ਬਸ ਆਪਾਂ ਨੇ ਲਾ ਲਓ ਤੁਸੀਂ ਵੀ 3 ਕਿਹੜੇ ਕੰਮ ਚ ਹੈਨਾ ਦੇਸੀ ਘਿਓ ਦੇ ਲੱਤੇ ਹੈਗੇ ਇਹਨਾਂ ਦੇ ਵਿੱਚ ਆਪਾਂ ਜਿਹੜੇ ਆਪਣੇ ਬਦਾਮ ਨੇ ਜਾਂ ਤੁਸੀਂ ਅਖਰੋਟ ਲਾਉਂਗੇ ਹਨਾ ਉਹਨਾਂ ਨੂੰ ਹਲਕੇ ਜਿਹੇ ਰੋਸਟ ਕਰ ਲਿਓ ਤੇ ਜਿਹੜੀ ਆਪਣੀ ਹੀ ਖਾਸ ਖਾਸ ਹੈਗੀ ਤਿਲ ਨੇਗੇ ਅਲਸੀ ਹੈਗੀ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਨਾ ਬਰੀਕ ਪੀਸ ਲਾਂਗੇ ਅਗਰ ਤੁਸੀਂ ਨਾ ਇਸ ਤਰੀਕੇ ਨਾਲ ਮੋٹے ਦੀਆਂ ਹਨਾ ਪਿੰਨੀਆਂ ਬਣਾਉਣੀਆਂ ਚਾਹਣੀਓ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ ਪਰ ਜਿਹੜੇ ਬਜ਼ੁਰਗ ਨੇ ਤੇ ਬੱਚੇ ਨੇ ਹਨਾ ਬੱਚੇ ਦਾ ਇਸ ਚੀਜ਼ ਤੋਂ ਹਨਾ ਥੋੜੀ ਜਿਹੀ ਅਲਕਤ ਮੰਨਣ ਲੱਗ ਜਾਂਦੇ ਨੇ ਜਿਹੜੇ ਬਜ਼ੁਰਗ ਕਿਹੜੇ ਵਿਚਾਰੇ ਉਹਨਾਂ ਦੇ ਦੰਦਾ ਜਾਣਾ ਕਰਕੇ ਇਹਨਾਂ ਨੂੰ ਤਾਂ ਨਹੀਂ ਖਾਇਆ ਜਾਂਦਾ ਤੁਸੀਂ ਬਦਾਮਾਂ ਨੂੰ ਇਸ ਤਰੀਕੇ ਨਾਲ ਵੀ ਪਾ ਸਕਦੇ ਹੋ ਪਰ ਜੇ ਇਹਨਾਂ ਨੂੰ ਰੋਸਟ ਕਰਕੇ ਪਾਉਂਗੇ ਤਾਂ ਥੋੜੀ ਜਿਹੀ ਜ਼ਿਆਦਾ ਵਧੀਆ ਰਹਿਣਗੇ ਜੇ ਵੀ ਜਿਹੜੀ ਕੱਚੇ ਬਦਾਮ ਆਪਾਂ ਪਾ ਲੈਨੇ ਆਂਗੇ ਥੋੜੀ ਜਿਹੀ ਹਲਕੇ ਨਾ ਤਾਂ ਉਹ ਉਹਦੇ ਨਾਲ ਥੋੜੀ ਜਿਹੀ ਆਪਾਂ ਨੂੰ ਕਈ ਵਾਰੀ ਹੈ ਨਾ ਸਾਰੀਆਂ ਚੀਜ਼ਾਂ ਦੀ ਤਸਵੀਰ ਹੈ ਜਿਹੜੀ ਗਰਮ ਹੈ ਅਲਸੀ ਵੀ ਗਰਮ ਹੈ ਖਸਖਸ ਵੀ ਗਰਮ ਹੈ ਤੇਲ ਵੀ ਗਰਮ ਨੇ ਬਦਾਮ ਵੀ ਗਰਮ ਹੋ ਜਾਂਦੇ ਨੇ ਗੁੜ ਵੀ ਗਰਮ ਹੈ ਨਾ ਤੇ ਉਹਦੇ ਨਾਲ ਫਿਰ ਆਪਾਂ ਨੂੰ ਕਈ ਵਾਰੀ ਨਾ ਤਜਾਬ ਵਾਂਗੂ ਮਨਣਾ ਲੱਗ ਜਾਂਦਾ ਹੈਗਾ ਤਾਂ ਤੁਸੀਂ ਥੋੜੇ ਜਿਹਾ ਰੋਸਟ ਕਰਕੇ ਪਾਇਓ ਜੇ ਸੀ ਕਿਓਟ ਹਾਂਜੀ ਤੇ ਹੁਣ ਆਪਣੀ ਬਦਾਮ ਰੋਸਟ ਹੋ ਚੁੱਕੀ ਨੇ ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ ਕਿਹੜਾ ਆਪਣਾ ਹੈ ਕਿੱਥੇ ਹੋਏਗਾ ਇਹਨੂੰ ਵਿੱਚ ਤੁਹਾਨੂੰ ਦੱਸਦੀ ਆ ਵੀ ਆਪਾਂ ਨੇ ਕੀ ਕਰਨਾ ਹੈ ਦੇਖੋ ਆਪਣੇ ਸਾਰੇ ਚੀਜ਼ਾਂ ਨੂੰ ਪਹਿਲਾਂ ਦੂਸਰੀ ਚੀਜ਼ਾਂ ਨੂੰ ਆਪਾਂ ਨੇ ਥੋੜਾ ਜਿਹਾ ਹਲਕਾ ਹਲਕਾ ਭੁੰਨ ਲਿਆ ਸੀਗਾ ਤੇ ਜਿਹੜੀ ਬਦਾਮ ਨੇ ਆਪਾਂ ਇਹਨਾਂ ਨੂੰ ਥੋੜਾ ਜਾ ਜਨਾ ਘਿਓ ਪਾ ਕੇ ਰੋਸਟ ਕਰ ਲਿਆ ਤੇ ਜਿਹੜਾ ਹੁਣ ਆਪਣੇ ਕੋਲ ਇਹ 2-3 ਚਮਚ ਘਿਓ ਦੇ ਨੇ ਇਹਨੂੰ ਆਪਾਂ ਜਿਹੜੀ ਆਪਣੀ ਅਣਸੀ ਹੈਗੀ ਹੈ ਨਾ ਉਹ ਸਾਰਾ ਕੁਝ ਆਪਾਂ ਦੇਖੋ ਇਸ ਤਰੀਕੇ ਨਾਲ ਪੀਸ ਰਹੇ ਹਾਂਗੇ ਇਹਨੂੰ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ ਫਿਰ ਆਪਾਂ ਹੁਣ ਗੁੜ ਰੱਖ ਦਿਆਂਗੇ ਇਹਦੇ ਵਿੱਚ ਗੁੜ ਵੀ ਜਿੰਨੀ ਤੁਸੀਂ ਜਿੰਮੇ ਮੈਂ ਕਿਲੋ ਆਲਸੀ ਲੈਂਦੀ ਐ ਤਾਂ ਮੈਂ ਕਿਲੋ ਹੀ ਗੁੜ ਲਵਾਂਗੀ ਤੁਸੀਂ 100 ਗ੍ਰਾਮ ਲੈਣੀ ਐ ਤਾਂ 100 ਗ੍ਰਾਮ ਗੁੜ ਲੈਣਾ 200 ਗ੍ਰਾਮ ਤੁਸੀਂ ਲੈਣੇ ਤਾਂ 200 ਗ੍ਰਾਮ ਗੁੜ ਲੈਣਾ ਅਗਰ ਜਿੰਨੀ ਮਾਤਰਾ ਦੇ ਵਿੱਚ ਤੁਸੀਂ ਲਹੋਗੇ ਓਨਾ ਤੁਸੀਂ ਗੁੜ ਲੈਣਾ ਹਾਂਜੀ ਤੇ ਦੇਖੋ ਮੈਂ ਤੁਹਾਨੂੰ ਦੱਸਿਆ ਵੀ ਜਿੰਨੀ ਮਾਤਰਾ ਦੇ ਵਿੱਚ ਆਪਾਂ ਨੇ ਸਮਾਨ ਲੈਂਦਾ ਹੈ ਨਾ ਆਲਸੀ ਲੈਂਦੀ ਐ ਜੇ ਤੇਲ ਲੈਤਨੀ ਓਨੇ ਹੀ ਗੁੜ ਲੈਣਾ ਹੁਣ ਮੈਂ ਇਹਦੇ ਵਿੱਚ ਲੈਤਾ ਕਿਲੋ ਗੁੜ ਦੇਖੋ ਇਹਦੇ ਵਿੱਚ ਮੈਂ ਕੁਝ ਨਹੀਂ ਪਾਇਆ ਹੈਗਾ ਆਪਾਂ ਗੁੜ ਨੂੰ ਇਸ ਤਰੀਕੇ ਨਾਲ ਹੀ ਮੈਲਟ ਕਰਾਂਗੇ ਇੱਕ ਦੋ ਚਮਚ ਤੁਸੀਂ ਪਾਣੀ ਦੇ ਪਾ ਸਕਦੇ ਹੋ ਇੱਕ ਚਾਸਨੀ ਦੀ ਤਰ੍ਹਾਂ ਆਪਾਂ ਕੋ ਜਿਆਦਾ ਹਾਰ ਨਹੀਂ ਸਿਰਫ ਚਿਪਚਿਪੀ ਜੀ ਹੈ ਨਾ ਚਾਸਨੀ ਆਪਾਂ ਇਹਦੀ ਬਣਾਵਾਂਗੇ ਤੇ ਮੈਂ ਇਹਦੇ ਵਿੱਚ ਕਿੰਨਾ ਗੁੜ ਐਡ ਕਰਤਾ ਬਾਦ ਨੂੰ ਦੇਖੋ ਵੈਲਕਮ ਟੂ ਯੂজিং ਆਰ ਇੰਡਕਸ਼ਨ ਕੁਕਰ ਕੇਸਿੰਗ ਦਸ ਹੁਣ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਮੈਲਟ ਕਰ ਲਾਂਗੇ ਜਦੋਂ ਹਨ ਆਪਾਂ ਗੁੜ ਨੂੰ ਅੱਗ ਤੇ ਰੱਖਾਂਗੇ ਤਾਂ ਇਹ ਆਪਣੇ ਆਪ ਹੀ ਮੈਲਟ ਹੋ ਜਾਊਗਾ ਤੁਸੀਂ ਅਗਰ ਇਹਨਾਂ 슈ਗਰ ਹੁੰਦਾ ਕਈ ਵਾਰੀ ਆਪਾਂ ਨੂੰ ਹੁੰਦਾ ਵੀ ਆਪਾਂ ਨੂੰ ਡਾਇਬੀਟਿਸ ਦੀ ਪ੍ਰੋਬਲਮ ਹੈ ਤਾਂ ਤੁਸੀਂ ਥੋੜਾ ਜਿਹਾ ਘੱਟ ਵੀ ਕਰ ਸਕਦੇ ਹੋ ਕਿਉਂਕਿ ਆਪਾਂ ਇਹਦੇ ਵਿੱਚ ਨਾ ਜਿਹੜੇ ਦਾਖਾਂ ਪਾਵਾਂਗੇ ਜਾਂ ਖਜੂਰ ਪਾ ਲਓ ਤੁਸੀਂ ਪਾ ਹਨਾ ਕੁੜੀਆਂ ਜੀਆਂ ਪਾਈਆ ਕੋਕਜੂਰਾ ਪਾ ਲਓ ਜਾਂ 100 ਗ੍ਰਾਮ ਖਜੂਰਾ ਪਾ ਲਓ ਗੁੜ ਨੂੰ ਤੁਸੀਂ ਫਿਰ ਘਟਾ ਦਿਓ ਚਾਹੀ ਬਿਲਕੁਲ ਸਕਿੱਪੀ ਕਰ ਦਿਓ ਨਾ ਪਾਓ ਖਜੂਰ ਪਾ ਲਓ ਅਗਰ ਤੁਹਾਨੂੰ ਨਾ ਪ੍ਰੋਬਲਮ ਹੈ ਨਹੀਂ ਤਾਂ ਗੁੜ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਬੇਟਾ ਪਾਣੀ ਪਿਲਾਓ ਗੁੜ ਖਾਣ ਲੱਗਿਆ ਪਿਆ ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ ਤਾਂ ਕਿ ਆਪਣੀ ਵਧੀਆ ਜਿਹੜਾ ਗੁੜ ਹੈ ਉਹ ਪਿਗਲ ਜੇ ਸਿਰਫ 2-3 ਸਕੂਨ ਮੈਂ ਇਹਦੇ ਵਿੱਚ ਨਾ ਪਾਣੀ ਦੇ ਪਾਏ ਨੇ ਜਿਆਦਾ ਨਹੀਂ ਤੁਸੀਂ ਪਾਣੀ ਇਹਦੇ ਵਿੱਚ ਐਡ ਕਰਨਾ ਜੀ ਦੇਖੋ ਮੈਂ ਕਿਲੋ ਗੁੜ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਹੈ ਨਾ ਤੇ ਅੱਧਾ ਕੌਲੀ ਦਾ 200 ml ਹੈ ਨਾ ਪਾਣੀ ਲਾਲੂਤੀ ਵੀ ਮੈਂ ਪਾਇਆ ਹੋਗਾ ਅਗਰ ਤੁਸੀਂ 100 ਗ੍ਰਾਮ ਜਾਂ 200 ਗ੍ਰਾਮ ਦਾ ਬਣਾਉਣੀ ਹੋ ਤਾਂ ਤੁਸੀਂ ਉਹਦੇ ਰਿਕਾਰਡਿੰਗ ਹੈ ਨਾ 5-4 ਚਮਚੇ ਪਾਣੀ ਦੇ ਪਾ ਸਕਦੇ ਹੋ ਜਿਆਦਾ ਨਾ ਪਾਓ ਕਿਉਂਕਿ ਫਿਰ ਜਿਹੜੀ ਤੁਹਾਡੀਆਂ ਪਿੰਨੀਆਂ ਨੇ ਹੈ ਨਾ ਉਜਲ ਜਿਹੇ ਤਰੀਕੇ ਨਾਲ ਜਿਵੇਂ ਆਪਾਂ ਲੱਡੂ ਬਟਾਗੇ ਨਹੀਂ ਬਟੂngੀਆਂ ਅਗਰ ਫਿਰ ਵੀ ਤੁਹਾਨੂੰ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਮੈਂ ਤੁਹਾਡੀ ਹਰ ਇੱਕ ਗੱਲ ਦਾ ਜਵਾਬ ਦੇਵਾਂਗੀ ਤੇ ਕੋ ਪ੍ਰੋਪਰ ਨੇਕ ਅਨੁਸਾਰ ਹੀ ਰੈਸਪੀ ਬਣਾ ਕੇ ਵੀ ਦਿਖਾ ਦਿਆਂਗੀ ਇੱਕ ਦਿਨ ਮੈਂ ਪਹਿਲਾਂ ਵੈਸੇ ਵੀ ਦੱਸਤਾ ਸੀਗਾ ਹਾਂਜੀ ਆਪਣਾ ਗੋੜ ਦੇਖੋ ਮੈਲਟ ਹੋਣਾ ਸ਼ੁਰੂ ਹੋ ਗਿਆ ਹੈਗਾ ਉਨਾ ਪੱਟੇ ਅੰਗੇ ਤਰੀਕੇ ਦੇ ਨਾਲ ਇਹਦੀ ਚਿਪਚਿਪੀ ਜੀ ਪਚਾਸਨੀ ਜੀ ਬਣਾਵਾਂਗੇ ਮੈਂ ਤੁਹਾਨੂੰ ਪ੍ਰੋਪਰ ਦਿਖਾਵਾਂਗੀ ਵੀ ਕਿਸ ਤਰੀਕੇ ਨਾਲ ਆਪਾਂ ਬਣਾਵਾਂਗੇ ਉਸ ਤਰੀਕੇ ਨਾਲ ਤੁਸੀਂ ਬਣਾਉਂਦੇ ਰਹਿਣਾ ਥੋੜੀ ਦੇ ਗੁੜ ਨੂੰ ਹਿਲਾਉਂਦੇ ਰਹਿਣਾ ਨਹੀਂ ਜਿਹੜਾ ਆਪਣਾ ਗੁੜ ਹੈਗਾ ਉਹ ਨੀਚੇ ਲੱਗ ਜਏਗਾ ਹਲਕੀ ਅੱਗ ਤੇ ਬਣਾਇਓ ਕਿਉਂਕਿ ਜਿਆਦਾ ਤੇਜ਼ ਤੇ ਹੈ ਨਾ ਤੁਸੀਂ ਇਹਨੂੰ ਨੀਚੇ ਲਗਾ ਸਕਦੇ ਹੋ ਕਿਉਂਕਿ ਗੁੜ ਬਹੁਤ ਜਲਦੀ ਨੀਚੇ ਚਿਪਕ ਜਾਂਦਾ ਹਾਂਜੀ ਦੇਖੋ ਆਪਣਾ ਗੁੜ ਹੁਣ ਮੈਲਟ ਹੋਣਾ ਸ਼ੁਰੂ ਹੋ ਗਿਆ ਹੈਗਾ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਬਿਲਕੁਲ ਇਹਨਾਂ ਪਿਘਲਾ ਕੇ ਜਦ ਇਹਨਾਂ ਪੂਰਾ ਪਿਗਲ ਗਿਆ ਇਹ ਰ ਆਪਣੀ ਚੀਪਚੀ ਪੀਜੀ ਦੀ ਇੱਕ ਚਾਸਨੀ ਬਣਾਵਾਂਗੇ ਹਨੀ ਮੇਰੀ ਭੈਣਾਂ ਨੇ ਮੈਨੂੰ ਪੁੱਛਿਆ ਸੀ ਕਿ ਆਂ ਜੀ ਦੀਦੀ ਤੁਸੀਂ ਜਿਹੜੀ ਨਹੀਂ ਇਹ ਰੈਸਪੀ ਸਾਨੂੰ ਦੱਸ ਰਹੀ ਹੋਣ ਲਈ ਥੋੜਿਆਂ ਬਾਰੇ ਹੈਂ ਦਰਦ ਬਾਰੇ ਵੀ ਇਹਨੂੰ ਤੁਸੀਂ ਖੁਦ ਯੂਜ਼ ਕਰ ਦਿਓ ਦੇਖੋ ਅੱਜ ਮੈਂ ਤੁਹਾਡੇ ਸਾਹਮਣੇ ਹੈ ਨਾ ਬਿਲਕੁਲ ਬਣਾ ਕੇ ਵੀ ਦਿਖਾਤਾ ਵੀ ਅਸੀਂ ਇਹਨੂੰ ਘਰੇ ਯੂਜ਼ ਕਰਦੇ ਹਾਂ ਕਿਉਂਕਿ ਅਸੀਂ ਵੀ ਮੈਂ ਤੇ ਮੇਰੀ ਸਾਸੂ ਮਾ ਨੇ ਪਿਛਲੀ ਵਾਰੀ ਹੈ ਨਾ ਅਸੀਂ ਬਣਾਈਆਂ ਸੀਗੀਆਂ ਇਹ ਪਹਿਲੀ ਵਾਰੀ ਬਣਾਈਆਂ ਸੀ ਕਿ ਅਸੀਂ ਵੀ ਉਸ ਟਾਈਮ ਸਾਨੂੰ ਨਹੀਂ ਪਤਾ ਸੀਗਾ ਨਾ ਵੀ ਇੰਨੀ ਐ ਇਹ ਪੈਰ ਦੇ ਬੰਦ ਨੇ ਪਰ ਸਾਡੀ ਦੁਨੀਆਂ ਦੀ ਨਾ ਜਦੋਂ ਮੈਂ ਪੌੜੀਆਂ ਚੜ੍ਹਦੀ ਸੀ ਚਲੋ ਮੰਮੀ ਦੇ ਤਖੋੜੇ ਨੇ ਨਾ ਤੁਹਾਨੂੰ ਪਤਾ ਇਹ ਵੀ ਬਦਲਾਏ ਉਹਨੇ ਮੈਂ ਪਹਿਲਾਂ ਵੀ ਦੱਸਿਆ ਸੀ ਮੈਂ ਜਦੋਂ ਪੌੜੀਆਂ ਚੜ੍ਹਦੀ ਸੀ ਤਾਂ ਨਾ ਮੇਰੇ ਬੋਟਿਆਂ ਦੇ ਵਿੱਚ ਕੜ ਕੜਦੀ ਆਵਾਜ਼ ਆਉਂਦੀ ਸੀ ਤੇ ਨਾਲ ਇਹ ਨਾ ਕਮਰ ਦਾ ਦਰਦ ਵੀ ਕਾਫੀ ਜ਼ਿਆਦਾ ਰਹਿਣ ਲੱਗ ਗਿਆ ਸੀਗਾ ਤੇ ਇਸ ਚੀਜ਼ ਦੇ ਨਾਲ ਨਾ ਕਾਫੀ ਜ਼ਿਆਦਾ ਫਾਇਦਾ ਰਿਹਾ ਸਾਨੂੰ ਸਰਦੀਆਂ ਦੇ ਵਿੱਚ ਪਤਾ ਵੀ ਨਹੀਂ ਲੱਗਿਆ ਨਾ ਵੀ ਕਿਸ ਤਰੀਕੇ ਨਾਲ ਸਰਦੀਆਂ ਲੰਘੀਆਂ ਕੋਈ ਹੱਡ-ਹੋਡੇ ਦਰਦ ਨਹੀਂ ਕੀਤੇ ਕਿ ਨਾਲੇ ਤਾਂ ਕਰਦੀ ਤਾਕਤ ਹੈ ਨਾ ਸਵੇਰੇ ਤੁਸੀਂ ਕਿਵੇਂ ਖਾਣਾ ਹੈ ਸ਼ਾਮ ਨੂੰ ਕਿਵੇਂ ਖਾਣਾ ਹੈ ਇਹ ਮੈਂ ਤੁਹਾਨੂੰ ਪ੍ਰੋਪਰ ਦੱਸੂਗੀ ਦੇਖੋ ਬਿਲਕੁਲ ਪਿਗਲ ਚੁੱਕਿਆ ਗੁੜ ਹੁਣ ਆਪਾਂ ਇਹਨੂੰ ਥੋੜਾ ਜਿਹਾ ਦਾਸ ਨਹੀਂ ਬਣਾ ਲਾਂਗੇ ਹਾਂਜੀ ਤੇ ਜਿਹੜੀ ਆਪਣੀ ਆਲਸੀ ਤਿਲ ਖਸ ਖਸ ਹਨ ਆਪਾਂ ਉਹਨੂੰ ਸਾਰੇ ਕਾਸੀ ਨੂੰ ਪੀਸ ਲਿਆ ਹੈਗਾ ਬਰੀਕ ਬਦਾਮ ਬਿਲਕੁਲ ਹੈ ਨਾ ਪੀਸ ਲੈਨੇ ਆਪਾਂ ਨੇ ਕਿਉਂਕਿ ਜੇ ਆਪਾਂ ਨਾਲੇ ਇਦਾਂ ਮੋਟੀਆਂ ਰੱਖਾਂਗੇ ਇਹਨਾਂ ਨੂੰ ਫਿਰ ਖਾਣ ਚ ਪ੍ਰੋਬਲਮ ਆਉਂਦੀ ਹੈ ਦਿੱਕਤ ਆਉਂਦੀ ਹੈ ਨਾ ਖਾਦੀ ਨਹੀਂ ਜਾਂਦੀ ਹੈਗੀ ਤੇ ਇਹ ਆਪਣਾ ਜਿਹੜੇ ਸੋਲੇ ਸੀਗੇ ਆਪਾਂ ਉਹਨਾਂ ਨੂੰ ਵੀ ਪੀਸ ਲਿਆ ਸੀਗਾ ਜਿਹੜੇ ਥੋੜੇ ਜਿਹਾ ਗੁੜ ਸੀਗਾ ਸੌਰੀ ਆਪਣਾ ਘਿਓ ਸੀਗਾ ਜਿਹਦੇ ਵਿੱਚ ਆਪਣੇ ਬਦਾਮਾਂ ਨੂੰ ਰੋਸਟ ਕੀਤਾ ਸੀ ਉਹ ਵੀ ਮੈਂ ਇਹਦੇ ਵਿੱਚ ਹੀ ਐਡ ਕਰ ਲਿਆ ਸੀਗਾ ਤੇ ਹੁਣ ਜਿਹੜੀਆਂ ਆਪਣੀਆਂ ਨਾ ਸੌਗੀ ਆ ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਐਡ ਕਰ ਲਾਂਗੇ ਤੁਸੀਂ ਸੌਗੀ ਐ ਨਾ ਨਹੀਂ ਵੀ ਪਸੰਦ ਕਰਦੇ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਕਰ ਲਾਂਗੇ ਮਿਕਸ ਚੰਗੇ ਤਰੀਕੇ ਨਾਲ ਮਿਕਸ ਕਰਕੇ ਮੋਂ ਜਿਹੜਾ ਆਪਣਾ ਗੋੜਾ ਹੈਗਾ ਉਹਨੂੰ ਵੀ ਆਪਾਂ ਇਸ ਤਰੀਕੇ ਨਾਲ ਇਹਦੇ ਵਿੱਚ ਐਡ ਕਰ ਲਾਂਗੇ ਦੇਖੋ ਜਿਵੇਂ ਮੈਂ ਪ੍ਰੋਪਰ ਤੁਹਾਨੂੰ ਦੱਸਿਆ ਅਗਰ ਤੁਸੀਂ ਉਸੇ ਨਾਪ ਦੇ ਨਾਲ ਪਾਓਗੇ ਤਾਂ ਤੁਹਾਡੀ ਜਿਹੜੀ ਚਾਸਨੀ ਹੈ ਸਾਰਾ ਗੋੜ ਵਗੈਰਾ ਸਾਰਾ ਕੁਝ ਨਾ ਪੂਰੀ ਮਾਤਰਾ ਦੇ ਵਿੱਚ ਬਣੇਗਾ ਅਗਰ ਤੁਸੀਂ ਨਾ ਗੁੰਦਾ ਵੀ ਹਾਂ ਕੱਟ ਕਰ ਲੋ ਐ ਕਰ ਲੋ ਤਾਂ ਉਹ ਤੁਹਾਡੀ ਮਰਜ਼ੀ ਹੈ ਫਿਰ ਉਹਦੇ ਨਾਲ ਨਾ ਕਈ ਵਾਰੀ ਪਰਫੈਕਟ ਨਹੀਂ ਚੀਜ਼ ਬਣਦੀ ਹੈਗੀ ਫਿਰ ਵੀ ਕੋਈ ਗਲਤੀ ਪ੍ਰੋਬਲਮ ਹੋਈ ਕੋਈ ਦਿੱਕਤ ਹੋਈ ਨਾ ਸਮਝ ਆਵੇ ਤਾਂ ਤੁਸੀਂ ਮੈਨੂੰ ਪ੍ਰੋਪਰ ਪੁੱਛ ਸਕਦੇ ਹੋ ਹਾਂ ਪਾ ਦਿਓ ਇਹ ਆਪਨਾ ਬਦਾਮ ਥੋੜੀ ਜਿ ਰਹਿ ਗਏ ਸੀਗੇ ਤੇ ਇਹਨਾਂ ਨੂੰ ਵੀ ਆਪਾਂ ਨੇ ਬਿਲਕੁਲ ਬਰੀਕ ਪੀਸ ਲਿਆਗਾ ਹਾਂਜੀ ਹੁਣ ਆਪਾਂ ਚੰਗੇ ਤਰੀਕੇ ਦੇ ਨਾਲ ਇਹਨੂੰ ਮਿਕਸ ਕਰ ਲਾਂਗੇ ਦੇਖੋ ਬਿਲਕੁਲ ਸਾਰਾ ਕੁਝ ਆਪਣਾ ਪਰਫੈਕਟ ਹੈਗਾ ਨਾ ਕੁਝ ਵੀ ਅਜਿਹੀ ਚੀਜ਼ ਨਹੀਂ ਹੈਗੀ ਜਿਹੜੀ ਕਿ ਵੱਧ ਘਟ ਪਈ ਹੈਗੀ ਹੁਣ ਆਪਾਂ ਇਹਦੇ ਗਰਮ ਗਰਮ ਦੀਆਂ ਇਹ ਪਿੰਨੀਆਂ ਬਣਾਵਾਂਗੇ ਕਿਉਂਕਿ ਅਗਰ ਤੁਸੀਂ ਇਹਨੂੰ ਠੰਡਾ ਕਰ ਲੋਗੇ ਫਿਰ ਪਿੰਨੀਆਂ ਨਹੀਂ ਬਣਨੀਆਂ ਹੈਗੀਆਂ ਅਗਰ ਤੁਹਾਡੇ ਪਿੰਨੀਆਂ ਬਣਾਉਣ ਦੇ ਵਿੱਚ ਨਾ ਹੁੰਦਾ ਵੀ ਆਪਾਂ ਤੋਂ ਹੱਥ ਹਨਾ ਗਰਮ-ਗਰਮ ਚਲਦੇ ਨਹੀਂ ਹੈਗੇ ਵੈਸੇ ਤਾਂ ਆਪਾਂ ਨੂੰ ਇਸ ਤਰੀਕੇ ਨਾਲ ਇਹਦੀਆਂ ਪਿੰਨੀਆਂ ਬਣਾਉਣੀਆਂ ਪੈਣਦੀਆਂ ਨੇ ਦੇਖੋ ਇਸ ਤਰੀਕੇ ਨਾਲ ਤੁਸੀਂ ਪਿੰਨੀਆਂ ਬਣਾ ਬਣਾ ਕੇ ਰੱਖੀ ਚਲਾਂਗੇ ਅਗਰ ਤੁਸੀਂ ਇਹਨਾਂ ਥੋੜੀ ਜਿਹੀ ਹੋਰ ਸੋਹਣੀਆਂ ਬਣਾਉਣੀਆਂ ਚਾਹੁੰਦੇ ਤਾਂ ਤੁਸੀਂ ਇਸ ਤਰੀਕੇ ਨਾਲ ਥੋੜੀ ਜਿਹਾ ਤੇਲ ਲਗਾ ਦਿਓ ਇਹਨਾਂ ਤੇ ਦੇਖੋ ਕਿੰਨੀਆਂ ਸੋਹਣੀਆਂ ਆਪਣੀਆਂ ਇਹ ਪਿੰਨੀਆਂ ਬਣ ਕੇ ਰੈਡੀ ਹੋਣਗੀਆਂ ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਗਰਮ-ਗਰਮ ਨੂੰ ਹੀ ਬਣਾਉਣਾ ਪਊਗਾ। ਕਈ ਵੇਰਾਂ ਨੂੰ ਦਿੱਕਤ ਆਉਂਦੀ ਹੁੰਦੀ ਹੈ ਨਾ ਵੀ ਗਰਮ ਚੀਜ਼ ਨੂੰ ਨਾ ਨਹੀਂ ਹੱਥ ਦੇ ਵਿੱਚ ਫੜ ਸਕਦੀਆਂ। ਤਾਂ ਤੁਸੀਂ ਨਾ ਆਪਣੇ ਹੱਥ ਦੇ ਉੱਪਰ ਇੱਕ ਪੋਲੀਥੀਨ ਚੜਾ ਲੈਣਾ ਜਾਂ ਲਫਾਫਾ ਚੜਾ ਲਿਓ। ਫਿਰ ਉਹਦੇ ਨਾਲ ਤੁਸੀਂ ਇਹ ਪਿੰਨੀਆਂ ਨੂੰ ਬਣਾ ਲਿਓ ਤੇ ਆਪਾਂ ਉਹ ਹੁਣ ਇਹਨੇ ਪਿੰਨੀਆਂ ਬਣਾਉਣੇ ਆ। ਜਿੱਤੇ ਹੁਣ ਆਪਾਂ ਇਸ ਤਰੀਕੇ ਨਾਲ ਨਾ ਗਰਮ-ਗਰਮ ਦੀਆਂ ਪਿੰਨੀਆਂ ਬਣਾ ਲਾਂਗੇ। ਇਸ ਨੂੰ ਖਾਣ ਦਾ ਹੁਣ ਮੈਂ ਤੁਹਾਨੂੰ ਤਰੀਕਾ ਦੱਸ ਦੇਣੀ ਆ। ਇੱਕ ਪਿੰਨੀ ਸਵੇਰੇ ਦੁੱਧ ਨਾਲ ਖਾ ਲਓ ਤੁਸੀਂ ਚਾਹ ਨਾਲ ਖਾ ਲਓ ਜਾਂ ਵੈਸੇ ਖਾ ਲਓ ਇਹ ਤੁਹਾਡੀ ਆਪਣੀ ਇੱਛਾ ਹੈਗੀ ਦੁੱਧ ਨਾਲ ਖਾ ਲਓਗੇ ਤਾਂ ਜ਼ਿਆਦਾ ਵਧੀਆ ਤੇ ਇੱਕ ਪਿੰਨੀ ਤੁਸੀਂ ਸ਼ਾਮ ਨੂੰ ਹੈਲੋ 4:00 ਵਜੇ ਹੈ ਨਾ ਦੁੱਧ ਨਾਲ ਖਾ ਲਿਓ ਅਗਰ ਤੁਸੀਂ ਇਹ ਦੁੱਧ ਨਹੀਂ ਪੀਂਦੇ ਤਾਂ ਤੁਸੀਂ ਸ਼ਾਮ ਨੂੰ ਭੈਣ ਜੀ ਹੁਣ ਆਪਾਂ ਤੁਹਾਨੂੰ ਦੱਸਿਆ ਇਹਨੇ ਪ੍ਰੋਪਰ ਤੁਸੀਂ ਉਸ ਤਰੀਕੇ ਨਾਲ ਇਹਦੀ ਇੱਕ ਪਿੰਨੀ ਖਾਣੀ ਹੈ ਤੁਸੀਂ ਅਗਰ ਇਹਨੂੰ ਲਗਾਤਾਰ ਹਨ 2 ਮਹੀਨੇ ਖਾ ਲਉਗੇ ਤਾਂ ਤੁਹਾਡਾ ਸਰੀਰ ਇੱਕ ਲੋਹੇ ਦੀ ਤਰ੍ਹਾਂ ਹਨ ਮਜ਼ਬੂਤ ਤੇ ਤਾਕਤਵਰ ਬਣ ਜਾਏਗਾ ਦੇਖੋ ਇਸ ਤਰੀਕੇ ਦੀਆਂ ਨਾ ਪਿੰਨੀਆਂ ਤੁਸੀਂ ਛੋਟੀਆਂ ਵੱਡੀਆਂ ਬਣਾ ਸਕਦੇ ਹੋ ਆਪਣੀ ਮਰਜ਼ੀ ਦੇ ਅਨੁਸਾਰ ਤੇ ਤੁਸੀਂ ਇਹਦੇ ਵਿੱਚ ਹਨ ਜਿਵੇਂ ਦਾਗ ਆਪਣੇ ਮਦਦ ਸੇ ਤੁਹਾਨੂੰ ਫੁੱਲ ਮਖਾਣੇ ਵਗੈਰਾ ਉਹ ਵੀ ਪਾ ਸਕਦੇ ਹੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਇਹ ਰੈਸਪੀ ਮੈਂ ਤੁਹਾਨੂੰ ਹਨ ਪਹਿਲਾਂ ਦੱਸੀ ਸੀ ਤੇ ਹੁਣ ਬਣਾ ਕੇ ਵੀ ਦਿਖਾਤੀ ਹੈਗੀ ਕਿਉਂਕਿ ਮੈਂ ਅਕਸਰ ਤੁਹਾਨੂੰ ਜਦੋਂ ਵੀ ਕੋਈ ਚੀਜ਼ ਦੱਸਦੀ ਹੁੰਦੀ ਆ ਨਾ ਤੇ ਮੈਂ ਤੁਹਾਨੂੰ ਪ੍ਰੈਕਟੀਕਲ ਵੀ ਉਸ ਚੀਜ਼ ਨੂੰ ਕਰਕੇ ਦਿਖਾਉਣੀ ਆਂਗੀ ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਕੁਝ ਹੋਰ ਕਹੀ ਜਾਵਾਂ ਨਾ ਖੁਦ ਕੁਝ ਹੋਰ ਕਰੀ ਜਾਵਾਂ ਇਸ ਤਰੀਕੇ ਦੇ ਨਾਲ ਦੇਖੋ ਇਹ ਪਿੰਨੀਆ ਜਿਹੜੀਆਂ ਮੈਂ ਬਣਾਈਆਂ ਨੇ ਮੱਕੀ ਲੋ ਅਲਸੀ ਦੀਆਂ ਬਣਾਈਆਂ ਨੇ ਬਾਕੀ ਇਹਦੇ ਵਿੱਚ 2-200 ਗ੍ਰਾਮ ਪਾਈਆ ਪਾਈਆ ਮਲ ਕੇ ਮੈਂ ਤੇਲ ਖਾਸ-ਖਾਸ ਬਾਕੀ ਸਾਰਾ ਸਮਾਨ ਮੈਂ ਤੁਹਾਨੂੰ ਦਿਖਾਇਆ ਜਿਹੜਾ ਪਾਇਆ ਹੈਗਾ ਤਾਂ ਤੁਸੀਂ ਇਹਨੂੰ ਬਣਾ ਕੇ ਰੱਖ ਸਕਦੇ ਹੋ ਇਹਨੂੰ 3 ਮਹੀਨਾ ਵੀ ਰੱਖ ਲਓ 2 ਮਹੀਨੇ ਰੱਖ ਲਓ ਕੁਝ ਨਹੀਂ ਹੁੰਦਾ ਹੈਗਾ ਤੁਸੀਂ ਇਕੱਠੀ ਬਣਾ ਕੇ ਰੱਖ ਲਓ ਨਹੀਂ ਤੁਸੀਂ ਪਹਿਲਾਂ ਥੋੜੀਆਂ ਜਿਹੀਆਂ ਬਣਾ ਲਓ ਤੇ ਉਸ ਤੋਂ ਬਾਅਦ ਇਕੱਠੀਆਂ ਬਣਾ ਕੇ ਰੱਖ ਲਓ ਮੈਂ ਹੁਣ ਇਹਨੂੰ ਦੇਖੋ 1 ਮਹੀਨੇ ਵਾਸਤੇ ਸੀ ਬਣਾ ਲਈਆਂ ਮਹੀਨੇ ਤੋਂ ਬਾਅਦ ਦੁਬਾਰਾ ਬਣਾਵਾਂਗੇ ਫਿਰ ਆਪਾਂ ਦੂਸਰੇ ਚੈਨਲ ਤੇ ਲਾਈਵ ਬਣਾ ਕੇ ਦੇਖੋ ਉਹਨੂੰ ਤੇ ਪੰਜੀਰੀ ਵੀ ਆਪਾਂ ਤੁਹਾਨੂੰ ਹਨਾ ਦਿਖਾਵਾਂਗੇ ਪੰਜੀਰੀ ਆਪਾਂ ਪੰਜ ਚਾਰ ਦਿਨਾਂ ਨੂੰ ਤੁਹਾਨੂੰ ਵੀਡੀਓ ਪਾਵਾਂਗੇ ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਦੂਸਰੇ ਚੈਨਲ ਕੁਕਿੰਗ ਵਾਲੇ ਨੂੰ ਤੇ ਮੋਟੀਵੇਸ਼ਨ ਵਾਲੇ ਨੂੰ ਵੀ ਤੁਸੀਂ ਪਲੀਜ਼ ਸਬਸਕ੍ਰਾਈਬ ਕਰਨਾ ਹਾਂਜੀ ਤੁਸੀਂ ਜਿਹੜਾ ਜਿਹਦੇ ਚ ਗੋੜ ਪਾਉਣਾ ਹੈ ਨਾ ਅਗਰ ਤੁਸੀਂ ਉਸ ਗੋੜ ਨੂੰ ਜ਼ਿਆਦਾ ਕਾੜ ਲਿਆ ਤਾਂ ਤੁਹਾਡੀਆਂ ਹੀ ਪਿੰਨੀ ਇੰਨੀਆਂ ਸਖਤ ਹੋ ਜਾਣਗੀਆਂ ਕਿ ਤੁਸੀਂ ਖਾਣ ਹੀ ਪਾਉਂਗੇ ਇਹਨਾਂ ਨੂੰ ਬਹੁਤ ਜ਼ਿਆਦਾ ਸਖਤ ਹੋ ਜਾਂਦੀਆਂ ਨੇ ਤੇ ਬਾਕੀ ਤੁਸੀਂ ਨੇ ਹਨਾ ਅਗਰ ਇਸ ਜਿਹੜਾ ਮਟੀਰੀਅਲ ਮੈਂ ਤੁਹਾਨੂੰ ਸਾਰਾ ਸਮਾਨ ਦੱਸਿਆ ਅਗਰ ਤੁਸੀਂ ਇਹ ਨੂੰ ਵੀ ਅੱਗ ਤੇ ਰੱਖ ਲਿਆ ਵੀ ਜਿਵੇਂ ਠੰਡਾ ਹੋ ਗਿਆ ਸੋ ਤੁਹਾਨੂੰ ਪਿੰਨੀਆਂ ਨਹੀਂ ਬਣੀਆਂ ਕਿਉਂਕਿ ਪ੍ਰੋਪਰ ਤੁਸੀਂ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀਏ ਨਾ ਪਾਈ ਤਾਂ ਤੁਸੀਂ ਇਹ ਨੂੰ ਹਨਾ ਗਰਮ ਰੱਖ ਲਓਗੇ ਗਰਮ ਰੱਖੋਗੇ ਫਿਰ ਵੀ ਇਹ ਸਖਤ ਹੋ ਜਾਣਗੀਆਂ ਤੇ ਜਿਵੇਂ ਮੈਂ ਤੁਹਾਨੂੰ ਦੱਸ ਕੇ ਬਿਲਕੁਲ ਸੇਮ ਉਵੇਂ ਕਰਨਾ ਵੀਡੀਓ ਸਕਿਪ ਨਾ ਕਰਿਓ ਤਾਂ ਬਿਲਕੁਲ ਪਰਫੈਕਟ ਬਣੂਗੀ ਤਾਂ ਸਤਿ ਸ੍ਰੀ ਅਕਾਲ